Punjab ਵਿੱਚ ਅਕਸਰ ਹੀ ਜੋ ਸਰਕਾਰੀ ਕਣਕ ਨੀਲੇ ਕਾਰਡ ਧਾਰਕਾਂ ਨੂੰ ਵੰਡੀ ਜਾਂਦੀ ਹੈ, ਉਸ ਨੂੰ ਲੈ ਕੇ ਡਿਪੂ ਹੋਲਡਰ ਅਤੇ ਲਾਭਪਾਤਰੀਆਂ ਦੇ ਵਿੱਚ ਤੂ ਤੂ ਮੈਂ ਮੈਂ ਵੇਖਣ ਨੂੰ ਮਿਲਦੀ ਰਹਿੰਦੀ ਹੈ। ਇਸੇ ਤਰ੍ਹਾਂ ਦਾ ਮਾਮਲਾ ਗੁਰਦਾਸਪੁਰ ਦੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਮੱਲੂਵਾਲੀ ਦੇ ਵਿੱਚ ਵੀ ਦੇਖਣ ਨੂੰ ਮਿਲਿਆ ਹੈ। ਜਦ ਸਰਕਾਰੀ ਫ੍ਰੀ ਵਾਲੀ ਕਣਕ ਵੰਡੀ ਜਾ ਰਹੀ ਸੀ ਤਾਂ ਉਸ ਸਮੇਂ ਰਾਸ਼ਨ ਲੈ ਰਹੇ ਲਾਭਪਾਤਰੀਆਂ ਨੇ ਕਣਕ ਦੀ ਵੰਡ ਵਿੱਚ ਹੋ ਰਹੀ ਧਾਂਦਲੀ ਦੇ ਆਰੋਪ ਡਿਪੂ ਹੋਲਡਰ ਤੇ ਲਗਾਏ। ਉੱਥੇ ਹੀ ਦੂਜੇ ਪਾਸੇ ਡਿਪੂ ਹੋਲਡਰ ਨੇ ਲੱਗੇ ਆਰੋਪਾਂ ਨੂੰ ਗਲਤ ਕਰਾਰ ਦਿੱਤਾ ਹੈ। ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਪਿੰਡ ਵਾਸੀਆਂ ਨੇ ਡਿਪੂ ਹੋਲਡਰ ਤੇ ਆਰੋਪ ਲਗਾਉਂਦਿਆਂ ਦੱਸਿਆ ਕਿ ਸਾਡੇ ਪਿੰਡ ਦਾ ਡਿਪੂ ਹੋਲਡਰ ਕੰਪਿਊਟਰ ਵਾਲੀਆਂ ਪਰਚੀਆਂ ਦੇਣ ਦੀ ਬਜਾਏ ਹੱਥ ਲਿਖਿਤ ਪਰਚੀਆਂ ਦੇ ਰਿਹਾ ਹੈ। ਉਹਨਾਂ ਕਿਹਾ ਕਿ ਜੇਕਰ ਕਿਸੇ 4 ਜੀ ਹਨ ਤਾਂ ਉਹਨਾਂ ਨੂੰ 3 ਜੀ ਦੀ ਹੱਥ ਨਾਲ ਲਿਖਿਤ ਪਰਚੀਆਂ ਦਿੱਤੀਆਂ ਜਾ ਰਹੀਆਂ ਨੇ। ਉਹਨਾਂ ਇਹ ਵੀ ਦੱਸਿਆ ਕਿ ਅੱਜ ਜਦ ਪਿੰਡ ਦੇ ਵਿੱਚ ਕਣਕ ਵੰਡੀ ਜਾ ਰਹੀ ਸੀ ਤਾਂ ਉਸ ਸਮੇਂ ਡਿਪੂ ਹੋਲਡਰ ਦੇ ਵੱਲੋਂ ਵੱਡੇ ਪੱਧਰ ਤੇ ਕਣਕ ਦੀ ਵੰਡ ਵਿੱਚ ਹੇਰਾਫੇਰੀ ਕੀਤੀ ਜਾ ਰਹੀ ਹੈ, ਜਿਸ ਦਾ ਸਾਡੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ।
ਭੋਲੀ। ਅੱਜ ਦਾ ਮਾਮਲਾ ਭਾਜੀ ਇਹ ਆ ਵੀ ਕਣਕ ਆਈ ਆ ਸਾਡੇ ਪਿੰਡ ਤੇ ਸਾਨੂੰ ਹਰ ਵਾਰੀ ਕਣਕ ਘੱਟ ਮਿਲਦੀ ਆ, ਪੂਰੀ ਨਹੀਂ ਮਿਲਦੀ। ਅਸੀਂ ਚਾਰ ਜੀ ਆ ਤੇ ਚੌਂ ਜੀਆਂ ਦੀ ਕਣਕ ਪੂਰੀ ਨਹੀਂ ਮਿਲਦੀ। ਕਦੀ ਦੋ ਦੀ ਆਖ ਦਿੰਦੇ, ਕਦੀ ਤਿੰਨਾਂ ਦੀ ਕਹਿ ਦਿੰਦੇ ਆ। ਹੁਣ ਵੀ ਸਾਡੀ ਤਿੰਨਾਂ ਜੀਆਂ ਦੀ ਪਰਚੀ ਕੱਟੀ ਆ ਤੇ ਅਸੀਂ ਕਹਿੰਦੇ ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਜਿਸ ਤਰ੍ਹਾਂ ਪਿੱਛੋਂ ਪਰਚੀ ਕੱਟਣ, ਜਿੰਨੀ ਪਿੱਛੋਂ ਆਉਂਦੀ ਓਨੀ ਦੇਣ।
ਇਹਦੇ
ਅਸੀਂ ਇਸ ਤਰ੍ਹਾਂ ਹੀ ਕਹਿ ਦਿੰਦੇ ਵੀ ਚੱਲ ਕੋਈ ਗੱਲ ਨਹੀਂ, ਚੱਲ ਕੋਈ ਗੱਲ ਨਹੀਂ, ਅਗਲੀ ਵਾਰੀ ਪੂਰੀ ਦੇ ਦੇਣਗੇ। ਅਗਲੀ ਵਾਰੀ ਫੇਰ ਨਹੀਂ ਦਿੰਦੇ, ਫੇਰ ਇਸ ਤਰ੍ਹਾਂ ਹੀ।
ਭਗਵੰਤ ਮਾਨ ਸਰ
ਨਹੀਂ, ਕੋਈ ਰੋਕ ਨਹੀਂ ਜੇ, ਵਧਾਉਣ ਡਏ ਆ।
ਤੋਂ ਕੀ ਚਾਹੁੰਦੇ ਆਪਾਂ ਪ੍ਰਸ਼ਾਸਨ ਤੋਂ?
ਅਸੀਂ ਹੁਣ ਚਾਹੁੰਦੇ ਆ ਵੀ ਜਿਹੜਾ ਲੋਕਾਂ ਦਾ ਹੱਕ ਹੈ ਉਹ ਮਿਲੇ, ਮਿਲਣਾ ਚਾਹੀਦਾ। ਜਦੋਂ ਪਿੱਛੋਂ ਪੂਰੀ ਆਉਣ ਡਈ ਆ ਤੇ ਅੱਗੋਂ ਘੱਟ ਆਣ ਕੇ ਕਿਉਂ ਦਿੰਦੇ ਆ?
ਲਿਸਬਾ।
ਕਿਹੜਾ ਪਿੰਡ ਹੈ?
ਮਲੂਕ ਵਾਲੀ। ਅੱਜ ਦਾ ਮਾਮਲਾ ਜੀ, ਇਹ ਕੰਪਿਊਟਰ ਵਾਲੀ ਪਰਚੀ ਨਹੀਂ ਦੇਣ ਡਿਆ ਸਾਨੂੰ। ਇਹਨਾਂ ਪਰਚੀ ਕੱਟੀ ਆ, ਐਵੇਂ ਚੁੱਪ ਕਰਕੇ ਘਰ ਬਹਿ ਕੇ ਤੇ ਪਰਚੀ ਆ ਵੇਖੋ, ਪੰਜਾਂ ਜੀਆਂ ਦੀ ਕਣਕ ਆ ਤੇ ਚਾਰ ਜੀ ਲਿਖੇ ਆ ਨੇ ਆਪਣੇ ਕੋਲੋਂ ਹੀ।
ਕਿੰਨੇ?
ਇਹ ਡੀਪੂ ਵਾਲੇ ਨੇ।
ਕੀ ਨਾਮ ਉਹਦਾ?
ਕਸ਼ਮੀਰ ਸਿੰਘ। ਅਸੀਂ ਚਾਹੁੰਦੇ ਆ ਵੀ ਸਾਡੀ ਪੂਰਾ ਹੱਕ ਤੁਹਾਨੂੰ ਮਿਲੇ, ਸਾਡੀ ਪੂਰੀ ਕਣਕ ਹੋਣੀ ਚਾਹੀਦੀ ਆ।
ਪੂਰੀ ਕਣਕ ਮਿਲਣੀ ਚਾਹੀਦੀ ਆ।
ਇਹ ਥੋੜੀ ਗੱਲ ਹੈ ਹੇਰਾ ਫੇਰੀ ਇਸ ਤਰ੍ਹਾਂ ਗਰੀਬਾਂ ਦੀ ਕਣਕ ਖਾਣ ਡੇ ਆ। ਹਾਂਜੀ, ਇਹੋ ਡਿਪੂ ਹੋਟਲ ਜਿਹੜਾ ਵਾ।
ਕੌਣ ਖਾ ਰਿਹਾ? ਕੌਣ ਖਾ ਰਿਹਾ?
ਹੋਰ ਉਹ ਪਿੱਛੋਂ ਵੀ ਆਂਦੇ ਵੀ ਗਰੀਬਾਂ ਨੂੰ ਕਣਕ, ਸਰਕਾਰ ਤੇ ਆਂਦੀ ਵੀ ਕਣਕ ਵੰਡੋ ਗਰੀਬਾਂ ਨੂੰ। ਇਹ ਆਪਣੇ ਕੋਲੋਂ ਹੀ ਪਰਚੀਆਂ ਕੱਟ ਕੇ ਦੇਈ ਜਾਂਦਾ ਕੰਪਿਊਟਰ ਵਾਲੇ ਨੂੰ। ਕੰਪਿਊਟਰ ਵਾਲੀ ਪਰਚੀ ਨਹੀਂ ਆ ਵੇਖ ਲਓ।
ਨਹੀਂ, ਜਦੋਂ ਤੁਸੀਂ ਸਲਿੱਪ ਕਟਾਉਂਦੇ ਜੇ ਤਾਂ ਤੁਸੀਂ ਉਦੋਂ ਕਹਿਣਾ ਵੀ ਸਾਡੇ ਕੰਪਿਊਟਰ ਵਾਲੀ ਪਰਚੀ ਤੋਂ, ਤਾਂ ਤੁਸੀਂ ਇਹ ਕਿਉਂ ਲੈਂਦੇ ਜੇ?
ਇਹ ਆਂਦਾ ਸੀ ਇਹ ਰੂਲ ਨਹੀਂ ਹੈਗਾ।
ਕੌਣ ਕਹਿੰਦਾ ਹੈ?
ਡਿਪੂ ਹੋਟਲ ਕਹਿੰਦਾ ਪਰਚੀ ਕੱਢਣ ਦਾ ਰੂਲ ਨਹੀਂ ਹੈਗਾ। ਹਾਂਜੀ, ਤੇ ਇਹਨੇ ਆਪਣੇ ਕੋਲੋਂ ਧੱਕੇ ਨਾਲ ਦਿੱਤੀ। ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਪਰਚੀ ਨਹੀਂ ਕੱਢਦਾ ਕੰਪਿਊਟਰ ਵਾਲੀ? ਆਂਦਾ ਨਹੀਂ, ਪਰਚੀ ਨਹੀਂ ਕੱਢਣੀ। ਇਹਨੇ ਆਪ ਬੋਲਿਆ ਵਾ ਤੇ ਮੈਂ ਚੁੱਪ ਕਰਕੇ ਲੈ ਆਈ ਆ ਵੀ ਚਲੋ ਜਦੋਂ ਕਣਕ ਵੰਡੇਗਾ ਉਦੋਂ ਕਹਿ ਦਾਂਗੇ।
ਇਹ ਸਿਰਫ ਤੁਹਾਨੂੰ ਕਿਹੜਾ ਪਿੰਡ?
ਸੁਖਵਿੰਦਰ ਸਿੰਘ ਹੈ ਜੀ। ਮਲੂਕ ਵਾਲੀ।
ਕੀ ਅੱਜ ਦਾ ਮਾਮਲਾ ਕੀ ਹੈ?
ਅੱਜ ਦਾ ਮਾਮਲਾ ਇਹ ਜੇ ਕਿ ਕੁਝ ਦਿਨ ਪਹਿਲਾਂ ਇਹਨਾਂ ਪਰਚੀਆਂ ਕੱਟੀਆਂ ਸੀ, ਨਾ ਇਹਨਾਂ ਕਰਾਈ ਅਲੌਸਮੈਂਟ, ਨਾ ਇਹਨਾਂ ਕੋਈ ਆਮ ਪਾਰਟੀ ਦਾ ਬੰਦਾ ਲਾਗੇ ਭਾਲਿਆ ਆਗੂ। ਆਪਣੇ ਘਰੇ ਬਹਿ ਕੇ ਹੱਥ ਲਿਖਤ ਨਾਲ ਪਰਚੀਆਂ ਦੇਤੀਆਂ। ਕੰਪਿਊਟਰ ਵਾਲੀ ਇੱਕ ਪਰਚੀ ਨਹੀਂ ਕਿਸੇ ਨੂੰ ਇਹਨਾਂ ਨੇ ਦਿੱਤੀ।
ਜੋ ਕਿ ਕੰਪਿਊਟਰ ਵਾਲੀ ਪਰਚੀ ਦੇਣੀ ਚਾਹੀਦੀ। ਜੇ ਤੇ ਕਿਸੇ ਦੇ 5 ਜੀ ਆ, ਉਹਦੇ 4 ਲਿਖੇ, ਜਿਹਦੇ 4 ਆ ਉਹਦੇ 3 ਲਿਖੇ ਨੇ, ਜਿਹਦੇ 2 ਨੇ ਉਹਦਾ 1 ਲਿਖਿਆ। ਅਸੀਂ ਤੇ ਇਹ ਕਹਿੰਦੇ ਵੀ ਚਲੋ ਜਿਹੜੀ ਮਰ ਗਈ ਕਣਕ ਪਿੱਛੋਂ ਆਈ ਉਹ ਵੀ ਦੇ ਦੇਣੀ ਚਾਹੀਦੀ, ਜੇ ਨਹੀਂ ਦੇਣੀ ਕਮ ਸੇ ਕਮ ਜਿਹੜੀਆਂ ਕੁੜੀਆਂ ਵਿਆਹੀਆਂ ਗਈਆਂ ਉਹਨਾਂ ਦੀ ਵੀ ਨਹੀਂ ਕਣਕ ਦੇਣ ਦੇ। ਕੁੜੀ ਨੇ ਤੇ ਕਣਕ ਲੈਣੀ, ਇੱਥੇ ਲੈ ਲਿਓ ਉੱਥੇ ਲੈ ਲਿਓ, ਉਹ ਤੇ ਕੋਈ ਗੱਲ ਨਹੀਂ, ਕਣਕ ਮਿਲਣੀ ਚਾਹੀਦੀ। ਤੇ ਜਿੰਨੇ ਮਾਤੜ ਗਰੀਬ ਬੰਦੇ ਉਹਨਾਂ ਦੀ ਕੱਟੀ ਹੈ, ਤਗੜਿਆਂ ਨੇ ਸਾਰਿਆਂ ਨੂੰ ਪੂਰੀ ਦਿੱਤੀ।
ਇਹਨੂੰ ਜਦ ਕਿ
ਅਸੀਂ ਤੇ ਆਪਣਾ ਲਾਭ ਭਾਜੀ ਕੋ ਫੋਨ ਕਰਾਇਆ ਸੀ ਔਰ ਲਿਖਤੀ ਅਸੀਂ ਅਜੇ ਕਿਸੇ ਨੂੰ ਨਹੀਂ ਦਿੱਤਾ, ਲਿਖਤੀ ਸ਼ਿਕਾਇਤ ਕਿਸੇ ਨੂੰ ਨਹੀਂ ਦਿੱਤੀ।
ਹੇਰਾ ਫੇਰੀ ਜਿਹੜਾ ਕੌਣ ਕਰ ਰਿਹਾ ਸਰ?
ਇਹ ਡਿਪੂ ਹੋਲਡਰ ਦਾ ਕਸੂਰ ਹੈ ਜੀ।
ਤੇ ਲੱਗਦਾ ਇਸ ਮਹਿਕਮੇ ਦੀ ਕੋਈ ਮਿਲੀ ਭੁਗਤ ਹੋਵੇਗੀ?
ਇਹ ਮਹਿਕਮੇ ਵਾਲੇ ਤੇ ਕੋਈ ਕਹਿ ਨਹੀਂ ਸਕਦੇ ਅਸੀਂ, ਪਰ ਡਿਪੂ ਹੋਲਡਰ ਨੇ ਜੋ ਕੀਤਾ ਡਿਪੂ ਹੋਲਡ ਕਰਦਾ। ਆਪਣੇ ਘਰ ਪਰਚੀਆਂ ਕੱਟਣ ਦਾ ਤਿੰਨ ਦੋਵਾਂ ਪੁੱਤਾਂ ਨੇ ਤੇ ਇੱਕ ਮਸ਼ੀਨ ਵਾਲਾ, ਬਸ ਤਿੰਨ ਬੰਦੇ, ਤਿੰਨਾਂ ਬੰਦਿਆਂ ਪਰਚੀਆਂ ਕੱਟੀਆਂ। ਹੋਰ ਕੋਈ ਬੰਦਾ ਆਮ ਪਾਰਟੀ ਦਾ ਜਾਂ ਕੋਈ ਹੋਰ ਮੋਹਤਬਰ ਬੰਦਾ ਪਿੰਡ ਦਾ ਕੋਈ ਨਹੀਂ ਨਾਲ ਹੈਗਾ।
ਤੇ ਕੀ ਚਾਹੁੰਦੇ ਪ੍ਰਸ਼ਾਸਨ ਤੋਂ?
ਅਸੀਂ ਤੇ ਪ੍ਰਸ਼ਾਸਨ ਨੂੰ ਇਹੋ ਮੰਗ ਕਰਦੇ ਹਾਂ ਵੀ ਇਹ ਗਰੀਬ ਬੰਦੇ ਨੇ ਤੇ ਇਹਨਾਂ ਦਾ ਹੱਕ ਜਿਹੜਾ ਇਹਨਾਂ ਨੂੰ ਮਿਲਣਾ ਚਾਹੀਦਾ।
ਮਾਨ ਸਰਕਾਰ ਵੱਲੋਂ।
ਆਹ ਵੇਖ ਲਓ, ਸਾਡੇ ਪਿੰਡ ਹੀ ਆ, ਵੇਖ ਲਓ, ਆਹ ਸਾਰੀਆਂ ਪਰਚੀਆਂ ਚੈੱਕ ਕਰ ਲਓ। ਜੇ ਇੱਕ ਵੀ ਪਰਚੀ ਓਰੀਜਨਲ ਹੋਊਗੀ ਤੇ ਫਿਰ ਅਸੀਂ ਕਹਾਂਗੇ ਵੀ ਠੀਕ ਹੈ ਜੀ, ਕੋਈ ਭ੍ਰਿਸ਼ਟਾਚਾਰ ਨਹੀਂ ਹੋਣ ਡਿਆ, ਜੋ ਹੋਣ ਡਿਆ ਸਹੀ ਹੋਣ ਡਿਆ।
ਕੀ ਨਾਮ ਅੰਕਲ ਜੀ ਆਪਣਾ?
ਕਸ਼ਮੀਰ ਸਿੰਘ। ਸਹੀ ਦੇਣ ਡਿਆ ਜੀ। ਜਿਹੜੇ ਮਰ ਗਏ ਤੇ ਵਿਆਹ ਗਏ ਉਹਨਾਂ ਦੀ ਪਿੱਛੋਂ ਸਾਨੂੰ ਆਟੋਮੈਟਿਕ ਉਹਨਾਂ ਨੇ ਕਿਹਾ ਉਹ ਨਹੀਂ ਦੇਣੀ। ਮੈਂ ਉਹ ਲਿਸਟ ਜਿਹੜੀ ਆ ਇੰਸਪੈਕਟਰ ਸਾਹਿਬ ਨੂੰ ਦੇ ਦਿੱਤੀ ਆ 6 ਮਹੀਨੇ ਪਹਿਲਾਂ, ਉਹ ਜਿਹੜੀ ਆ ਉਹ ਨਹੀਂ ਦਿੱਤੀ ਜਾਊਗੀ। ਜਿਹੜੇ ਹੋਰ ਕਿਸੇ ਦਾ ਕੋਈ ਵੀ ਇੱਕ ਦਾਣਾ ਵੀ ਮੈਂ ਰੱਖਿਆ ਤਾਂ ਮੈਨੂੰ ਦੱਸਿਆ ਜਾਵੇ।
ਤੇ ਸਰ ਜਿਹੜੇ
ਮੈਂ ਬਿਲਕੁਲ ਆਪਣੀ ਠੀਕ ਵੰਡ ਰਿਹਾ ਜੀ।
ਜਿਹੜੀਆਂ ਬੇਟੀਆਂ ਵੀ ਲਿਖਿਆ ਹੁੰਦਾ ਵੀ ਇਹ ਕੱਟੀ ਗਈ,
ਉਹ ਪਿੱਛੇ ਉਹਨਾਂ ਦੀਆਂ ਉਧਰ ਵੀ ਕਾਰਡ ਬਣੇ ਨੇ ਜੀ, ਉਧਰ ਵੀ ਲਈ ਜਾਣੀਆਂ ਨੇ ਉਹ ਨਾਲ।
ਨਹੀਂ ਪਰ ਸਰ ਤੁਹਾਨੂੰ ਤਾਂ ਕੋਈ ਅਧਿਕਾਰ ਨਹੀਂ ਨਾ ਕਿ ਜੇ ਤਾਂ ਗਵਰਨਮੈਂਟ ਵੱਲੋਂ ਕੱਟੀ ਹੈ ਫਿਰ ਤਾਂ ਕੋਈ ਚੱਕਰ ਨਹੀਂ ਹੈਗਾ।
ਹਾਂ, ਉਹਨਾਂ ਕੱਟੀਆਂ ਗਈਆਂ ਨੇ, ਉਹ ਕੱਟੀਆਂ ਨੇ,
ਨਹੀਂ, ਉਧਰ ਨਹੀਂ ਕਹਿੰਦੇ।
ਉਹ ਕੱਟੀਆਂ ਨੇ।
ਸਰ ਜਿਹੜੇ ਫਿਰ ਪਿੰਡ ਵਾਸੀ
ਉਹਦੇ ਬਾਰੇ ਮੈਂ ਸਹੀ ਵੰਡਣ ਡਿਆ ਜੀ, ਆਪਣੀ ਜਿੰਨੀ ਵੰਡੀ ਆ। ਮੈਂ ਗਲਤ ਨਹੀਂ, ਮੈਂ ਸਾਰੀਆਂ ਵੰਡੀਆਂ ਨੇ। ਮੈਂ ਸ਼ਹਿਰ ਹਰ ਇੱਕ ਡੀਪੂ ਜਿੱਦਾਂ ਮੈਂ ਵੰਡਦਾ ਹਾਂ, ਹਰ ਕੋਟੇ ਦੇ ਵਿੱਚ ਮੇਰੀ ਸ਼ਿਕਾਇਤ ਕਰਦੇ ਰਿਹਾ ਇਹ। ਮਹਿੰਦੇ ਵੀ ਰਹੇ ਆ। ਪਿਛਲੀ ਵਾਰੀ ਕਣਕ ਮੇਰੀ ਮੁੱਕ ਗਈ ਸੀਗੀ, ਇਹਨਾਂ ਨੂੰ ਪੁੱਛੋ ਲਿਆ ਕੇ ਦਿੱਤੀ ਹੈ ਨਾ ਮੈਨੂੰ ਵਾਪਸ।
ਤੇ ਆ ਕੇ ਸਾਡੇ।
ਸਰ ਜਿਹੜੀ ਕੰਪਿਊਟਰ ਵਾਲੀ ਪਰਚੀ ਤੁਸੀਂ ਕਿਉਂ ਦਿੰਦੇ, ਕਿਸੇ ਨੂੰ ਉਤਰਾਈ ਨਾ ਹੋਵੇ, ਤੁਸੀਂ ਉਹ ਪਰਚੀਆਂ ਦਿਆ ਕਰੋ।
ਕੰਪਿਊਟਰ ਵਾਲੀ ਪਰਚੀ ਇੱਥੇ ਉਹ ਮਸ਼ੀਨ ਵਾਲਾ ਆਇਆ ਜੀ, ਉਹਨੂੰ ਮੈਂ 500 ਰੁਪਈਆ ਦਿਹਾੜੀ ਦਿੰਦਾ। ਉਹਦੇ ਵਿੱਚ ਉਹਦੇ ਕੋਲ ਰੂਲ ਹੈ ਨਹੀਂਗਾ, ਰੋਲ ਜਿਹੜਾ ਹੁੰਦਾ ਵਿੱਚ, ਉਹਦਾ ਕਾਰਨ ਨਹੀਂ ਕੱਟੀਆਂ ਗਈਆਂ ਰਕਾਂ। ਅੱਗੇ ਮੈਂ ਕੰਪਿਊਟਰ ਵਾਲੀਆਂ ਕੱਟਦਾ ਰਿਹਾ।
ਮਤਲਬ ਤੁਹਾਡੇ ਵੱਲੋਂ ਜਿਹੜੀ ਬਿਲਕੁਲ ਜਿਹੜੀ ਕਣਕ ਜਿਹੜੀ ਸਹੀ ਦਿੱਤੀ ਜਾ ਰਹੀ ਹੈ, ਇਸ ਨਾਲ ਕੋਈ ਪੱਖਪਾਤ ਨਹੀਂ ਹੈ।
ਮੈਂ ਕਣਕ ਸਹੀ ਦੇਣ ਡਿਆ ਜੀ, ਕਿਸੇ ਨਾਲ ਪੱਖਪਾਤ ਨਹੀਂ ਮੈਂ ਕੀਤੀ।
ਤੇ ਪਿੰਡ ਵਾਲੇ ਫਿਰ ਕਿਉਂ ਇਲਜ਼ਾਮ ਲਾ ਰਹੇ ਨੇ?
ਇਹ ਲਾਗਤਬਾਈ ਨਾਲ ਆਹ ਤਿੰਨ ਹੀ ਬੰਦੇ ਨੇ ਜਿਹੜੇ ਲਾਗਤਬਾਈ ਕਰੀਂਦੇ, ਹਰ ਵਾਰੀ ਦੀ ਵਾਰੀ ਇਹੋ ਹੀ ਅੱਗੇ ਆ ਕੇ ਤੇ ਸ਼ਿਕਾਇਤਾਂ ਕਰਦੇ ਨੇ। ਮੇਰੇ ਕੋਲ ਸਾਰਾ ਰਿਕਾਰਡ ਪਿਆ, ਮੈਂ ਕੱਲ੍ਹ ਪੰਨੂ ਸਾਹਿਬ ਨੂੰ ਵਿਖਾਲ ਕੇ ਆਇਆ ਇਹ ਰਿਕਾਰਡ ਤੇ ਮੈਂ ਇਹਨਾਂ ਨੂੰ ਜਵਾਬ ਦਿੱਤੇ ਨੇ। ਪਹਿਲੀ ਵਾਰ ਵੀ ਇਹਨਾਂ ਰਜਿਸਟਰਡ ਮੇਰੇ ਤੇ ਦਰਖਾਸਤਾਂ ਦਿੱਤੀਆਂ ਸੀਗੀਆਂ।